ਮੈਂ ਕਿਸੇ ਨੂੰ ਨਹੀਂ ਦੱਸਿਆ ਸੀ ਕਦੇ ਵੀ ਵੀ ਮੈਂ ਆਰਕੈਸਟਰਾ ਦਾ ਕੰਮ ਕਰਦੀ ਹਾਂ, ਪਰ ਮੈਨੂੰ ਕਰਨਾ ਪੈਂਦਾ ਸੀ।
ਸਾਨੂੰ ਇਹੀ ਦੱਸਿਆ ਜਾਂਦਾ ਗਾ ਵੀ ਵਧੀਆ ਡਰੈਸ ਹੋਵੇ ਤੇਰੇ, ਵਧੀਆ ਸੂਟ ਪਾਇਆ ਹੋਵੇ, ਸਰੀਰਕ ਪੱਖੋਂ ਸੋਹਣੀ ਲੱਗਦੀ ਹੋਵੇ, ਸਰੀਰ ਪੂਰਾ ਤੇਰਾ ਉੱਭਰਿਆ ਹੋਇਆ ਹੋਵੇ, ਵੀ ਸਾਰਾ ਕੁਝ ਐਨ ਪੂਰਾ ਫਿੱਟ ਹੋਵੇ, ਤਾਂ ਹੀ ਲੋਕਾਂ ਨੂੰ ਜਿਹੜੇ ਮੁੰਡੇ ਵਿਆਹ ਸ਼ਾਦੀ 'ਚ ਜਿੰਨੇ ਵੀ ਬਰਾਤੀ ਆਵੇ, ਉਹਨਾਂ ਨੂੰ ਮਤਲਬ ਕਿ ਤੂੰ ਇੰਨੀ ਸੋਹਣੀ ਤੇ ਇੰਨੀ ਵਧੀਆ ਲੱਗੇ, ਉਹਨਾਂ ਕਰ ਭਾਵੇਂ ਦੀ ਗੰਦੇ ਇਸ਼ਾਰੇ ਵੀ ਕਰ। ਕੁੜੀਆਂ ਸਟੇਜ ਤੇ ਅਕਸਰ ਹੀ ਕਰਦੀਆਂ ਨੇ, ਪਰ ਬਟ ਉਹਨਾਂ ਦੀ ਮਜਬੂਰੀ ਹੁੰਦੀ, ਉਹਨਾਂ ਨੂੰ ਸ਼ੌਂਕ ਨਹੀਂ ਹੁੰਦਾ ਬਾਈ ਕਰਨ ਦਾ, ਕਿਉਂਕਿ ਉਹ ਕਿਉਂ ਕਰਦੀਆਂ, ਉਹਨਾਂ ਨੂੰ ਪਤਾ ਹੁੰਦਾ ਵੱਧ ਤੋਂ ਵੱਧ ਪੈਸੇ ਸਿੱਟਣਗੇ ਸਾਡੇ ਤੇ, ਵੀ ਫੇਰ ਹੀ ਸਾਨੂੰ ਜਿਹੜੇ ਗਰੁੱਪ ਵਾਲੇ ਹੁੰਦੇ ਆ ਵੀ ਉਹ ਸਾਨੂੰ ਪੈਸੇ ਦੇਣਗੇ ਆ ਕੇ। ਉਦੋਂ ਐਂ ਹੁੰਦਾ ਵੀ ਆਪਦੇ ਬੱਚਿਆਂ ਨੂੰ ਜਿੰਨਾ ਕੁ ਆਟਾ ਕੋਟਾ ਘਰੇ ਚੀਜ਼ ਪਈ ਆ, ਬਸ ਵੀ ਪਰੌਂਠਾ ਬਣਾ ਤੇ ਇਹਨੂੰ ਸਕੂਲ ਤੋਰ, ਵੀ 2-3 ਵਜੇ ਤੱਕ ਤਾਂ ਇਹ ਸਕੂਲ ਰਹਿਣਗੇ ਤੇ ਵੀ 5 ਵਜੇ ਤੱਕ ਸਾਡਾ ਪ੍ਰੋਗਰਾਮ ਹੁੰਦਾ ਹੈਗਾ ਆਰਕੈਸਟਰਾ ਦਾ, ਵੀ ਓਨੇ ਕੁ ਵਜੇ ਤੱਕ ਆ ਕੇ ਜਵਾਕ ਮੇਰੇ ਇੰਨੇ ਕੁ ਸਿਆਣੇ ਸੀ ਬੇਟੀ ਵੀ ਮੈਂ ਜੇ ਉਹਨੂੰ ਕਹਿ ਦੇਣਾ ਮਾਸੀ ਦੇ ਘਰੇ ਬਹਿ ਜੀਂ ਆ ਕੇ, ਜਾਂ ਆਂਢੀਆਂ ਗੁਆਂਢੀਆਂ ਨੂੰ ਚਾਚੀਆਂ ਤਾਈਆਂ ਦੇ ਘਰੇ ਬਹਿ ਜੀਂ ਪੁੱਤ ਆ ਕੇ, ਕਿਤੇ ਜਾਈਂ ਨਾ, ਤੇ ਬਾਰ ਲੌਕ ਕਿਸੇ ਨੂੰ ਨਾ ਖੋਲਿਓ, ਵੀ ਜਿੰਨਾ ਚਿਰ ਮੈਂ ਆ ਕੇ ਨਾ ਕਵਾਂ ਪੁੱਤ ਬਾਰ ਖੋਲਿਓ। ਤੇ ਮੇਰੇ ਬੱਚੇ ਕਦੇ ਵੀ ਕਿਸੇ ਨੂੰ ਐ ਬਾਰ ਨਹੀਂ ਖੋਲਦੇ, ਉਹਨਾਂ ਨੂੰ ਪਤਾ ਸੀ ਵੀ ਮੰਮੀ ਆਊਗੀ, ਮੈਂ ਉਹਨਾਂ ਨੂੰ ਲਾਲਚ ਦੇਣਾ ਵੀ ਜਿਹੜੇ ਆਪਦੇ ਵਾਸਤੇ ਖਾਣ ਨੂੰ ਜੋ ਵੀ ਉੱਥੇ ਵਿਆਹ 'ਚ ਸ਼ਾਦੀ 'ਚ ਹੁੰਦੇ ਆ ਨਾ, ਵੀ ਪਕੌੜੇ ਮਿਲਦੇ ਆ, ਸਾਰਾ ਕੁਝ ਮਿਲਦੇ ਆ। ਉਦੋਂ ਐ ਲੱਗਦਾ ਹੁੰਦਾ ਮਨਾ ਆਪਦਾ ਢਿੱਡ ਨਾ ਭਰ, ਇਹਨੂੰ ਲਿਫਾਫੇ 'ਚ ਪਾ ਲਾ ਵੀ ਮੇਰੇ ਬੱਚੇ ਵੀ ਖਾਣਗੇ, ਤਾਂ ਮੈਂ ਤੁਹਾਡੇ ਵਾਸਤੇ ਪਕੌੜੇ ਵੀ ਲੈ ਕੇ ਆਊਂ, ਕੋਲਡ ਡਰਿੰਕ ਵੀ ਲੈ ਕੇ ਆਊਂ।
ਹਾਂ ਵੀਰੇ, ਮੈਂ ਵੀ ਪਾ ਕੇ ਲਿਆਉਂਦੀ ਸੀ ਵੀ ਚਲੋ ਮੇਰੇ ਬੱਚੇ ਖਾ ਲੈਣਗੇ, ਉਹਨਾਂ ਦਾ ਢਿੱਡ ਭਰ ਜੂ।
ਮਤਲਬ ਕਿ ਮੈਨੂੰ ਸੋਹਣੀ ਲੱਗਦੀ ਆ, ਮੇਰਾ ਕਾਰਡ ਲੈ ਲਾ, ਮੇਰਾ ਨੰਬਰ ਲੈ ਲਾ, ਮੇਰਾ ਆਹ ਲੈ ਲਾ, ਵੀ ਤੂੰ ਨਾਈਟ ਦੇ ਕਿੰਨੇ ਪੈਸੇ ਲਏਂਗੀ। ਉਦੋਂ ਆਪ ਨੂੰ ਐਂ ਜੇ ਲੱਗਦਾ ਹੁੰਦਾ ਸੀਗਾ ਵੀ ਹੁਣ ਕੀ ਕਵਾਂ ਕੀ ਨਾ ਕਹਾਂ, ਵੀ ਇਹਨਾਂ ਨੇ ਤਾਂ ਉਹ ਗੱਲ ਪੁੱਛ ਲਈ, ਵੀ ਆਪਦਾ ਸਾਡਾ ਇਹ ਸ਼ੋਅ ਥੋੜਾ ਨਾ ਦੇਖਣ ਆਏ ਆ, ਇਹ ਤਾਂ ਆਪਦਾ ਸਵਾਦ ਪੂਰਾ ਕਰਨ ਆਏ ਆ ਇੱਥੇ ਆ ਕੇ, ਵੀ ਕੌਣ ਕਿਵੇਂ ਆ, ਕੌਣ ਕਿਵੇਂ ਆ। ਕਈ ਵਾਰ ਤਾਂ ਇੱਥੋਂ ਤੱਕ ਕੁੜੀਆਂ ਕਹਿੰਦੇ ਹੁੰਦੇ ਚਪੇੜੇ ਵੀ ਮਾਰ ਦਿੰਦੀਆਂ, ਬਜ਼ੁਰਗ ਪੁੱਛ ਲੈਂਦੇ ਆ, ਆਪਦੇ ਪਿਓ ਵਰਗੇ ਹੁੰਦੇ ਆ, ਐਂ ਪੁੱਛ ਲੈਂਦੇ ਆ ਵੀ ਇਹ ਕੁੜੀ ਰਾਤ ਦੇ ਕਿੰਨੇ ਪੈਸੇ ਲਊਗੀ, ਇਹਨੂੰ ਸਾਡੇ ਨਾਲ ਭੇਜ ਦਿਓ, ਵੀ ਇਹ ਸਾਡੀਆਂ ਧੀਆਂ ਵਰਗੀਆਂ। ਉਹ ਮਜਬੂਰੀ ਸਮਝਦੇ ਨਹੀਂ ਲੋਕ, ਬਸ ਉਹ ਤਾਂ ਆਪਦਾ ਪੁੱਛ ਕੇ ਸਵਾਦ ਪੂਰਾ ਕਰ ਲੈਂਦੇ ਆ ਵੀ ਅਸੀਂ ਪੁੱਛ ਲਿਆ। ਇੱਕ ਨਾ ਬਜ਼ੁਰਗ ਸੀਗੇ ਤੇ ਉਹ ਡਾਂਸ ਕਰਦੇ ਕਰਦੇ ਪੁਰਾਣਾ ਗਾਣਾ ਲਵਾ ਕੇ ਤਾਂ ਉਹ ਨਾਲ ਹੀ ਆ ਕੇ ਉਹਨਾਂ ਨੇ ਮੇਰਾ ਹੱਥ ਫੜ ਲਿਆ। ਹੱਥ ਫੜ ਕੇ ਉਹ ਮੈਂ ਆਖਿਆ ਅੰਕਲ ਜੀ ਵੀ ਸਾਈਡ ਤੇ ਹੋ ਕੇ ਨੱਚੋ। ਮੈਂ ਕਿਹਾ ਚੱਲ ਕੋਈ ਨਾ, ਵੀ ਸ਼ਰਾਬ ਪੀਤੀ ਆ, ਸ਼ਰਾਬ ਦੇ ਉਹ ਚ ਨਸ਼ੇ ਚ ਆ, ਵੀ ਚੱਲ ਕੋਈ ਗੱਲ ਨਹੀਂ। ਮੈਂ ਕਿਹਾ ਅੰਕਲ ਜੀ ਸਾਈਡ ਤੇ ਹੋ ਕੇ ਨੱਚ ਲਓ ਤੁਸੀਂ। ਤੇ ਉਹ ਫੇਰ ਕਲੋਜ਼ ਕਲੋਜ਼ ਹੁੰਦਾ ਹੁੰਦਾ ਹੋਇਆ ਜਮਾ ਕਲੋਜ਼ ਹੀ ਆ ਗਿਆ। ਫਿਰ ਮੈਂ ਐਂ ਨਹੀਂ ਦੇਖਿਆ ਮੇਰੇ ਪਿਓ ਦੀ ਉਮਰ ਦਾ, ਫਿਰ ਮੈਂ ਇੱਕੋ ਦਮ ਲਫੇੜਾ ਮਾਰਿਆ। ਮੈਂ ਨਾ ਭੁੱਚੋ ਵਾਲੀ ਸਾਈਡ ਕਦੇ ਨਹੀਂ ਗਈ ਸੀ ਕਿ ਮੇਰੇ ਪੇਕੇ ਇੱਧਰਲੀ ਸਾਈਡ ਮੈਂ ਕੋਈ ਪ੍ਰੋਗਰਾਮ ਲਾਵਾਂ। ਜਿੱਥੋਂ ਤੱਕ ਮੈਂ ਨਾਮ ਵੀ ਬਦਲਿਆ ਸੀ, ਮੇਕਅਪ ਵੀ ਕਰਦੀ ਸੀ ਮੈਂ ਵੀ ਮੇਰੇ ਪੇਕਿਆਂ ਨੂੰ ਕਿਹੜਾ ਜੇ ਕਦੇ ਜ਼ਿੰਦਗੀ 'ਚ ਇੱਧਰ ਉੱਧਰ ਹੋਰ ਰਿਸ਼ਤੇਦਾਰੀ 'ਚ ਜਾਂ ਮੇਰਾ ਭਾਈ ਜਾਂ ਚਾਚੇ ਦਾ ਮੁੰਡਾ ਜਾਂ ਕੋਈ ਮਾਮੇ ਮਾਸੀ ਦਾ ਵੀ ਕੋਈ ਆ ਵੀ ਗਿਆ ਵੀ ਮੈਨੂੰ ਪਛਾਣ ਨਾ ਲਵੇ। ਇੰਨਾ ਕੁ ਮੇਕਅਪ ਕਰਕੇ ਅਸੀਂ ਲੈਂਸ ਲੁੰਸ ਵੀ ਪਾ ਲੈਂਦੇ ਹੁੰਦੇ ਅੱਖਾਂ 'ਚ ਵੀ ਸਾਡੀ ਪਹਿਚਾਣ ਨਾ ਆਵੇ। ਫਿਰ ਵੀਰੇ ਨੂੰ ਕਿਸੇ ਨੇ ਐਂ ਕਹਿਤਾ ਵੀ ਤੁਹਾਡੀ ਕੁੜੀ ਅੱਜ ਸਟੇਜ ਤੇ ਨੱਚੀ ਜਾਂਦੀ ਸੀ।
ਅੱਛਾ।
ਉਹ ਕਹਿੰਦਾ ਵੀ ਨਹੀਂ, ਮੇਰੀ ਭੈਣ ਤਾਂ ਸਟੇਜਾਂ ਤੇ ਨੱਚਦੀ ਨਹੀਂ, ਉਹ ਤਾਂ ਇਹ ਕੰਮ ਹੀ ਨਹੀਂ ਕਰਦੀ।
ਉਹ ਤਾਂ ਕੋਈ ਐਸਾ ਕੰਮ ਨਹੀਂ ਕਰਦੀ ਗੀ। ਉਹ ਤਾਂ ਬਸ ਵੀ ਆਹ ਮਾੜਾ ਮੋਟਾ ਚਾਹੇ ਨਾਟਕਾਂ ਨੂਟਕਾਂ ਵਾਲੇ ਚਾਹੇ ਗਾਉਣ ਵਾਲੇ ਸਿੰਗਰਾਂ ਨਾਲ ਜਾਂਦੀ ਆ, ਉਹ ਤਾਂ ਆਪਦੀ ਆਵਾਜ਼ ਦੇ ਕੇ ਆਉਂਦੀ ਹੁੰਦੀ ਆ।
ਅੱਛਾ।
ਤੇ ਵੀ ਜਾਂ ਲਿਪਸ ਮੂਵਮੈਂਟ ਗਾਣਿਆਂ ਤੇ ਜਾਂਦੀ ਆ, ਉਹ ਤਾਂ ਡੀਡੀ ਪੰਜਾਬੀ ਤੇ ਗਾਣੇ ਕਰਦੀ ਆ। ਵੀ ਉਹ ਤਾਂ ਐਂ ਜਾਂਦੀ ਆ ਵੀ ਕੌਣ ਕਹਿੰਦਾ ਸਾਡੀ ਕੁੜੀ ਜਾਂਦੀ ਆ ਆਰਕੈਸਟਰਾ 'ਚ, ਵੀ ਨਹੀਂ ਜਾਂਦੀ। ਮੇਰਾ ਵੀਰਾ ਮੁੜ ਕੇ ਮੈਨੂੰ ਫੋਨ ਲਾ ਕੇ ਕਹਿੰਦਾ ਵੀ ਕੁੜੀਏ ਤੂੰ ਆਰਕੈਸਟਰਾ 'ਚ ਗਈ ਸੀ, ਮੈਂ ਭੁੱਚੋ ਮਿਲਣ ਗਈ। ਮੈਂ ਕਿਹਾ ਨਹੀਂ ਵੀਰੇ, ਕੌਣ ਕਹਿੰਦੇ ਆਰਕੈਸਟਰਾ 'ਚ ਗਈ ਸੀ, ਮੈਂ ਤਾਂ ਕਦੇ ਵੀ ਨਹੀਂ ਗਈ। ਉਹ ਕਹਿੰਦਾ ਵੀਰੇ ਸਾਨੂੰ ਸੁਣਨ ਨੂੰ ਮਿਲਿਆ ਵੀ ਸਾਡੇ ਨਾਲ ਇੱਥੇ ਵੜ ਜੀ ਏਦੂੰ ਮੁੜ ਕੇ, ਵੀ ਅਸੀਂ ਮਰ ਗਏ ਤੇਰੇ ਲਈ, ਤੂੰ ਸਾਡੀ ਬੇਇੱਜ਼ਤੀ ਕਰਾਤੀ, ਸਾਡੀ ਇੱਜ਼ਤ ਲਟਾਤੀ, ਸਾਡਾ ਐਂ ਕਰਤਾ, ਐਂ ਕਰਤਾ। ਫਿਰ ਮੈਂ ਰੋ ਰੋ ਕੇ ਆਪਦੇ ਘਰੇ ਦੱਸਿਆ, ਮੈਂ ਤਾਂ ਇਹੋ ਜਿਹਾ ਕੁਛ ਕੀਤਾ ਹੀ ਨਹੀਂ, ਵੀ ਕਿਉਂ ਐਵੇਂ ਤੁਸੀਂ ਲੋਕਾਂ ਹੀ ਸੁਣਿਆ, ਵੀ ਮੈਂ ਨਹੀਂ ਕੀਤਾ, ਕਦੇ ਵੀ ਨਹੀਂ ਕੀਤਾ। ਫਿਰ ਹੌਲੀ ਹੌਲੀ ਮੈਨੂੰ ਵੀ ਐਂ ਲੱਗਿਆ ਵੀ ਅੱਜ ਮੇਰਾ ਕੱਲਾ ਭਰਾ ਹੈਗਾ, ਵੀ ਉਹਦੇ ਵਾਸਤੇ ਜਦੋਂ ਨਿੱਕੇ ਨਿੱਕੇ ਨੂੰ ਵਿਆਹ ਤਾਂ ਉਹਨਾਂ ਦੀ ਇੱਜ਼ਤ ਰੱਖੀ ਆ, ਵੀ ਗਗਨ ਜੇ ਮੈਂ ਆਰਕੈਸਟਰਾ ਦਾ ਕੰਮ ਕਰਨ ਲੱਗ ਗਈ ਵੀ ਅੱਜ ਵੀ ਉਹਨਾਂ ਦੀ ਇੱਜ਼ਤ ਰੋਲ ਨਾ।
ਦੱਸਤਾ ਸੀ ਫਿਰ ਉਹਨੂੰ?
ਹਾਂਜੀ, ਉਹਨਾਂ ਨੂੰ ਮੈਂ ਦੱਸਤਾ ਸੀ। ਮੈਂ ਕਿਹਾ ਵੀਰੇ ਮੈਂ ਕੰਮ ਤਾਂ ਜ਼ਰੂਰ ਕਰਨ ਜਾਂਦੀ ਆ, ਮੈਂ ਉਹ ਕੁੜੀਆਂ ਦਾ ਮੇਕਅਪ ਕਰ ਦਿੰਦੀ ਆ ਮਾੜਾ ਮੋਟਾ, ਜਦੋਂ ਕੁੜੀ ਕੋਈ ਗਈ ਹੁੰਦੀ ਆ ਰੂਮ 'ਚ ਚੇਂਜ ਕਰਨ, ਓਨਾ ਚਿਰ ਮੈਂ ਨੱਚ ਲੈਂਦੀ ਆ, ਵੀ ਐਸੀ ਵੈਸੀ ਕੋਈ ਗੱਲ ਨਹੀਂ। ਮਾਂ ਤੇ ਧੀ ਦਾ ਰਿਸ਼ਤਾ ਸਹੇਲੀਆਂ ਵਾਲਾ ਵੀ ਆ, ਭੈਣਾਂ ਵਾਲਾ ਵੀ ਆ ਤੇ ਮਾਵਾਂ ਧੀਆਂ ਵਾਲਾ ਤਾਂ ਹੁੰਦਾ ਹੀ ਆ। ਉਹ ਆਪਦੀ ਧੀ ਨੂੰ ਵਧੀਆ ਸਿੱਖਿਆ ਹੀ ਦਿੰਦੀ ਹੁੰਦੀ ਆ, ਭਾਵੇਂ ਦੀ ਇੱਕ ਕੋਠੇ ਦੀ ਕੰਜਰੀ ਕਿਉਂ ਨਾ ਹੋਵੇ। ਉਹ ਕਹੂਗੀ ਮੇਰੀ ਧੀ ਇੱਕ ਵਧੀਆ ਘਰੇ ਵਿਆਹੀ ਜਾਵੇ, ਉਹ ਸਾਰੀ ਉਮਰ ਸੌਖੀ ਵਸੇ, ਉਹਨੂੰ ਨਾ ਮੇਰੇ ਵਾਲਾ ਦੁੱਖ ਕਦੇ ਵੀ ਭੋਗਣਾ ਪੈ ਜੇ ਜਾਂ ਮੇਰੇ ਵਾਲੀ ਲਾਈਨ ਨਾ ਅਪਣਾਉਣੀ ਪੈ ਜੇ। ਤਾਂਹੀਓ ਮੈਂ ਇਸ ਕਰਕੇ ਫਿਰ ਆਰਕੈਸਟਰਾ ਵਾਲੇ ਕੰਮ ਨੂੰ ਮਨਾ ਹੀ ਕਰਤਾ ਸੀ। ਮੈਨੂੰ ਫੋਨ ਵੀ ਆਉਂਦੇ ਆ ਵੀ ਖੁਸ਼ੀ ਕਰ ਲਾ ਤੂੰ ਉਸ ਲਾਈਨ 'ਚ, ਮੈਂ ਆਪਦਾ ਨਾਂ ਖੁਸ਼ੀ ਰੱਖਿਆ ਸੀ, ਵੀ ਤੂੰ ਆ ਜਾਇਆ ਕਰ। ਮੈਂ ਕਹਿੰਦੀ ਨਹੀਂ ਭਾਜੀ ਮੈਂ ਕੰਮ ਛੱਡਤਾ, ਨਹੀਂ ਭਾਜੀ ਮੈਂ ਕੰਮ ਛੱਡਤਾ। ਅਗਲੇ ਨੂੰ ਐਂ ਲੱਗਦਾ ਸੀ ਵੀ ਤੂੰ ਬਾਹਲੀ ਅਮੀਰ ਹੋ ਗਈ, ਵੀ ਗਗਨ ਤੂੰ ਬਾਹਲੀ ਅਮੀਰ ਹੋ ਗਈ, ਹੁਣ ਤੂੰ ਕੰਮ ਛੱਡਦੀ ਆ, ਹਜੇ ਕੀ ਹੋਇਆ? ਮੈਂ ਕਿਹਾ ਨਹੀਂ, ਮੈਂ ਅਮੀਰ ਨਹੀਂ ਹੋਈ ਤੇ ਨਾ ਹੀ ਸਾਰੀ ਜ਼ਿੰਦਗੀ ਅਮੀਰ ਹੋਇਆ ਜਾਂਦਾ ਤੇ ਨਾ ਹੀ ਜ਼ਰੂਰਤਾਂ ਪੂਰੀਆਂ ਹੁੰਦੀਆਂ। ਜਿਵੇਂ ਜਿਵੇਂ ਬੰਦਾ ਥੋੜਾ ਥੋੜਾ ਕਾਮਯਾਬ ਹੁੰਦਾ ਤੇ ਉਹਦੀਆਂ ਜ਼ਰੂਰਤਾਂ ਵੱਧਦੀਆਂ ਜਾਂਦੀਆਂ।
ਸਹੀ ਗੱਲ ਹੈ।
ਉਸ ਸਮੇਂ ਦੇ ਨਾਲ ਸਾਰਾ ਕੁਝ ਢਲ ਵੀ ਜਾਂਦਾ ਤੇ ਆਪਦੇ ਆਪ ਨੂੰ ਅਗਲਾ ਵਧੀਆ ਵੀ ਸਮਝਣ ਲੱਗ ਜਾਂਦਾ। ਪਰ ਮੇਰੇ ਲਈ ਤਾਂ ਵਿਆਹ ਇੱਕ ਐਂ ਹੋ ਗਿਆ ਸੀ ਕਿ ਮੇਰੀ ਮੌਤ ਹੀ ਹੋ ਗਈ ਸੀ ਉਸ ਟਾਈਮ। ਮੈਂ ਇੱਕ ਇਹੋ ਜਿਹੇ ਇਨਸਾਨ ਨਾਲ ਵਿਆਹੀ ਗਈ ਸੀ ਜਿਹੜਾ ਕਿ ਦਾਰੂ ਪਿਆਲੇ, ਨਸ਼ੇ ਪਿਆਲੇ ਸਾਰਾ ਕੁਝ ਹੀ ਕਰਦਾ ਸੀਗਾ ਤੇ ਇੱਥੋਂ ਤੱਕ ਕਿ ਉਹ ਆਪਦੇ ਘਰੋਂ ਗਰੀਬ ਸੀਗਾ। ਮੈਂ ਫੇਰ ਵੀ ਉਹਦੇ ਨਾਲ ਸੰਜੋਗ ਦਿੱਤਾ ਵੀ ਚਲੋ ਕੋਈ ਗੱਲ ਨਹੀਂ, ਗਰੀਬੀ ਤਾਂ ਕਰਮਾਂ ਦਾ ਲੇਖਾ ਜੋਖਾ, ਆਉਂਦੀ ਜਾਂਦੀ ਰਹਿੰਦੀ ਆ, ਕਿੰਨਾ ਕੁ ਚਿਰ ਰਹੂਗੀ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਮੇਰੀ ਗਰੀਬੀ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਇਹੋ ਜਿਹਾ ਨਰਕ ਬਣ ਗਿਆ ਕਿ ਜਿਹਦੇ ਵਿੱਚ ਨਾ ਤਾਂ ਮੈਂ ਜਿਉਣਾ ਤੇ ਨਾ ਮੈਂ ਮਰਨਾ। ਵਧੀਆ ਰਹਿੰਦੀ ਆ, ਸੁਖੀ ਰਹਿੰਦੀ ਆ, ਠੀਕ ਰਹਿੰਦੀ ਆ, ਬਸ ਆਹੀ ਗੱਲਾਂ ਦੱਸਦਾ ਹੁੰਦਾ। ਕੋਈ ਵੀ ਧੀ ਜਾਂ ਭੈਣ ਆਪਦੇ ਮਾਂ ਪਿਓ ਨੂੰ ਦੁਖੀ ਨਹੀਂ ਕਰਦੀ ਹੁੰਦੀ ਛੇਤੀ ਦੇਣ। ਉਵੇਂ ਮੈਨੂੰ ਕਹਿੰਦੇ ਕਿਵੇਂ ਰਹਿੰਦੀ ਆ, ਮੈਂ ਕਹਿੰਦੀ ਹਾਂ ਹਾਂ ਵਧੀਆ ਲੱਗਿਆ, ਬਸ ਜਿੱਥੇ ਤੁਸੀਂ ਕਰਤਾ ਬਹੁਤ ਵਧੀਆ, ਮੇਰੀ ਕਿਸਮਤ ਆ ਵੀ ਮੈਂ ਰਹੀ ਜਾਂਦੀ ਆ। ਪਰ ਉੱਥੇ ਮੈਂ ਇੱਕ ਰਹਿਣਾ ਐਂ ਜੇ ਲੱਗਦਾ ਹੁੰਦਾ ਸੀ ਵੀ ਗਗਨ ਨਰਕ ਭੋਗ ਲਾ ਜਾਂ ਰਹੀ ਚੱਲ। ਫਿਰ ਕੀਤਾ ਵੀ ਕੀ ਜਾਵੇ, ਜਦੋਂ ਕਿਸੇ ਕੋਈ ਵੀ ਕੁੜੀ ਆ ਉਹਦੇ ਮੂਹਰੋਂ ਅੱਗੋਂ ਕੁੜੀ ਪੈਦਾ ਹੋ ਜੇ, ਫਿਰ ਉਹਨੂੰ ਮਤਲਬ ਕਿ ਜ਼ਿੰਦਗੀ ਉਹਦੀ ਇੱਕ ਖਤਮ ਵੀ ਹੋ ਜਾਂਦੀ ਹੁੰਦੀ ਆ ਤੇ ਉਹਨੂੰ ਆਪਦੀ ਜ਼ਿੰਦਗੀ ਛੱਡ ਕੇ ਇੱਕ ਧੀ ਵਾਸਤੇ ਜਿਉਣ ਲੱਗ ਜਾਂਦੀ ਆ। ਉਵੇਂ ਮੈਂ ਕੀਤਾ, ਜਦੋਂ ਮੇਰੀ ਬੇਟੀ ਪੈਦਾ ਹੋ ਗਈ ਮੈਂ ਆਪਦੀ ਜ਼ਿੰਦਗੀ ਨੂੰ ਭੁੱਲ ਭੁਲਾ ਕੇ ਆਪਦੀ ਬੇਟੀ ਵਾਸਤੇ ਜਿਉਣ ਲੱਗ ਗਈ। ਤਾਂ ਮੈਂ ਛੋਟੀ ਏਜ ਦਾ ਕਰਕੇ ਹਨਾ ਮੇਰੇ ਦੁੱਧ ਵੀ ਨਹੀਂ ਆਉਂਦਾ ਸੀ ਤੇ ਮੈਂ ਸ਼ੀਸ਼ੀ 'ਚ ਆਪਦੀ ਬੇਟੀ ਪਾਲਦੀ ਸੀ, ਸ਼ੀਸ਼ੀ ਵਾਲਾ ਦੁੱਧ ਹੀ ਪਿਆਉਂਦੀ ਸੀ। ਮੈਂ ਆਪਦੇ ਸਹੁਰੇ ਪਰਿਵਾਰ ਨੂੰ ਕਹਿੰਦੀ ਵੀ ਵੀ ਮੇਰਾ ਹਸਬੈਂਡ ਤਾਂ ਨਹੀਂ ਆਇਆ, ਚਲੋ ਉਹ ਤਾਂ ਡਰਾਈਵਰ ਆ, ਉਹ ਤਾਂ ਟਰੱਕ ਤੇ ਰਹਿੰਦਾ, ਗੱਡੀ ਤੇ ਰਹਿੰਦਾ, ਤੁਸੀਂ ਵੀ ਕਹਿ ਦਿੰਦੇ ਮਹੀਨੇ ਨੂੰ ਆਜੂ, 15 ਦਿਨਾਂ ਨੂੰ ਆਜੂ, ਵੀ ਮੇਰੀ ਬੇਟੀ ਭੁੱਖੀ ਮਰਦੀ ਹੈ, ਮੈਂ ਕਿੱਥੋਂ ਦੁੱਧ ਲੈ ਕੇ ਆਵਾਂ, ਕਿੱਥੋਂ ਲੈ ਕੇ ਆਵਾਂ। ਉਹ ਮੈਂ ਕਿਸੇ ਕੋਈ ਬੱਕਰੀਆਂ ਵਾਲਾ ਜਾਂਦਾ ਪਿੰਡ 'ਚ ਜਾਂ ਕੋਈ ਵੀ ਲੰਘਦਾ, ਉਹਨਾਂ ਨੂੰ ਮੈਂ ਕਹਿ ਦਿੰਦੀ ਵੀ ਬਾਈ ਮੈਨੂੰ ਦੁੱਧ ਦੇ ਕੇ ਜਾਇਓ, ਤਾਂ ਮੈਨੂੰ ਗਲਾਸ ਦੁੱਧ ਦਾ ਦੇ ਜਾਣਾ। ਜੇ ਅਚਾਨਕ ਹੀ ਮੇਰੇ ਘਰ ਵਾਲੇ ਨੇ ਕਦੇ ਟਰੱਕ ਲੈ ਕੇ ਆ ਵੀ ਜਾਣਾ ਤੇ ਉਧਰੋਂ ਮੈਂ ਕਿਸੇ ਬੱਕਰੀਆਂ ਵਾਲਿਆਂ ਤੋਂ ਦੁੱਧ ਚਵਾਉਂਦੀ ਹੁੰਦੀ ਸੀ ਗਲਾਸ ਕੁ, ਵੀ ਚਲੋ ਮੇਰੀ ਕੁੜੀ ਦੀ ਸ਼ੀਸ਼ੀ ਭਰ ਜੂਗੀ, ਉਹਦਾ ਢਿੱਡ ਭਰ ਜੂਗਾ, ਮਣਾ ਆਪਦੇ ਢਿੱਡ ਨੂੰ ਕੀ ਆ। ਤਾਂ ਫਿਰ ਉਦੋਂ ਉਹ ਮੈਨੂੰ ਕੁੱਟਦੇ ਮਾਰਦੇ ਸੀਗੇ ਵੀ ਤੂੰ ਗਲਤ ਆ, ਤੂੰ ਉਹਦੇ ਕੋਲ ਖੜੀ ਸੀ, ਤੂੰ ਕਿਉਂ ਗਈ, ਕਿਉਂ ਦੁੱਧ ਲੈਣ ਗਈ, ਐਂ ਕਿਉਂ ਗਈ? ਮੈਂ ਕਹਿੰਦੀ ਵੀ ਕੁੜੀ ਰੋਂਦੀ ਇੰਨਾ ਸੀ ਵੀ ਮੈਂ ਚੁੱਪ ਤਾਂ ਕਰਾਉਣੀ ਸੀ, ਵੀ ਮੈਂ ਹੋਰ ਕੀ ਪਿਆਉਂਦੀ। ਜਦੋਂ ਮੈਂ ਸੁਬਾਹ ਉੱਠਦੀ, ਮੇਰੇ ਘਰਾਂ ਵਾਲਾ ਦਿਹਾੜੀ ਕਰਦਾ, 50 ਕੁ ਰੁਪਏ ਉਦੋਂ ਇਹੋ ਜਿਹਾ ਕੁਛ ਹੀ ਦਿਹਾੜੀ ਹੁੰਦੀ ਸੀ, ਦਿਹਾੜੀ ਤੇ ਜਾਂਦਾ, ਉਹ ਬਸ ਉਹ ਪੈਸਿਆਂ ਦਾ ਆਪਦਾ ਅਧੀਆ ਪਊ ਹੀ ਲੈ ਲੈਂਦਾ ਸੀ। ਉਹ ਇਹ ਨਹੀਂ ਦੇਖਦਾ ਸੀ ਮੇਰੇ ਘਰੇ ਬੇਟੀ ਆ ਤੇ ਮੇਰੇ ਘਰਾਂ ਵਾਲੀ ਵੀ, ਇਹਨਾਂ ਦਾ ਵੀ ਢਿੱਡ ਪਲੂਗਾ, ਵੀ ਇਹਨਾਂ ਨੂੰ ਵੀ ਕੁਛ ਦੇਣਾ। ਜੇ ਮੈਂ ਆਪਦੀ ਸੱਸ ਨੂੰ ਕਹਿਣਾ ਵੀ ਬੀਬੀ ਤੂੰ ਕਹਿ ਦੇ ਇਹਨੂੰ ਵੀ ਐਂ ਨਾ ਕਰਿਆ ਕਰੇ, ਉਹ ਕਹਿੰਦੀ ਕੋਈ ਗੱਲ ਨਹੀਂ, ਮੇਰਾ ਪੁੱਤ ਹੈਗਾ, ਆਖਰ ਨੂੰ ਇਹਨੂੰ ਵੀ ਘਰ ਦੀਂਦਾ ਗਾ, ਵੀ ਇਹ ਤਾਂ ਪਹਿਲੇ ਦਿਨ ਤੋਂ ਹੀ ਦਾਰੂ ਪਿਆਲਾ ਪੀਂਦਾ, ਇਹ ਕਿਹੜਾ ਤੇਰੇ ਆਈ ਤੋਂ ਪੀਣ ਲੱਗਿਆ, ਵੀ ਹੌਲੀ ਹੌਲੀ ਹਟ ਜੂਗਾ। ਮੈਂ ਕਹਿੰਦੀ ਚੱਲ ਹੌਲੀ ਹੌਲੀ ਤਾਂ ਹਟ ਜੂਗਾ, ਵੀ ਮੈਂ ਤਾਂ ਕਦੇ ਪੁੱਛੋ ਅਸੀਂ ਤਾਂ ਭੁੱਖੇ ਸੁੱਤੇ ਨਹੀਂ, ਵੀ ਜਿਹੇ ਜੇ ਮੈਂ ਪਰਿਵਾਰ ਚ ਆ ਗਈ। ਉਹ ਕਹਿੰਦੇ ਜੇ ਇੰਨਾ ਲੱਗਦਾ ਵੀ ਆਪਦੀ ਕੁੜੀ ਚੱਕ ਜਾਂ ਪੁੱਛੋ ਵਗ ਜਾ, ਰਹਿਣ ਲੱਗ ਜਾ ਜਾ ਕੇ ਪੁੱਛੋ, ਆਪਦੇ ਪੇਕਿਆਂ 'ਚ ਵਗ ਜਾ, ਸਾਡਾ ਮੁੰਡਾ ਤਾਂ ਤਲਾਕ ਸਾਡਾ ਤੈਨੂੰ ਗੂਠੇ ਲਾ ਕੇ ਪੰਜੇ ਲਾ ਕੇ ਵੀ ਤੋਰ ਦੂ। ਜਦੋਂ ਹਾਂ ਜੇ ਲੱਗਦਾ ਸੀ ਸਾਡੇ ਪੇਕੇ ਪਿੰਡ ਨਾ ਹੀ ਤਾਂ ਕਦੇ ਭੂਆ ਜੀ ਹੋਰੇ ਤੇ ਨਾ ਹੀ ਕੋਈ ਹੋਰ ਰਿਸ਼ਤੇਦਾਰੀ 'ਚ ਚਾਚੇ ਤਾਏ ਵਰਗੇ, ਮੇਰੇ ਸਾਰੇ ਮੁਲਾਜ਼ਮ ਸੀ, ਵਧੀਆ ਫੈਮਿਲੀ ਸੀ ਪੁੱਛੋ ਤੋਂ, ਤਾਂ ਉਹ ਕਦੇ ਵੀ ਉਹਨਾਂ ਨੇ ਕੋਈ ਬੇਇੱਜ਼ਤੀ ਜਿਹੀ ਵਾਲੀ ਗੱਲ ਨਹੀਂ ਕਹਾਈ ਸੀ। ਤਾਂ ਫਿਰ ਮੈਂ ਉੱਥੇ ਥਾਂ ਹੀ ਢੇਰੀ ਢਾਹ ਲੈਂਦੀ ਸੀ। ਸਾਡੇ ਪਿਓ ਨੇ ਸਾਨੂੰ ਪੁਰਾਣੇ ਰਿਵਾਜ ਵਾਂਗੂ ਵਧੀਆ ਸਿੱਖਿਆ ਦਿੱਤੀ ਹੋਈ ਸੀ ਵੀ ਧੀਏ ਆਪਦੇ ਘਰੇ ਭਾਵੇਂ ਦੀ ਨੂਨ ਨਾਲ ਰੋਟੀ ਖਾਈ ਜਾਈਂ, ਵੀ ਪਰ ਇੱਥੇ ਆ ਕੇ ਨਾ ਬੈਠੀਂ। ਉਹ ਗੱਲਾਂ ਨੂੰ ਬਸ ਮੈਂ ਐਂ ਵਧੀਆ ਰੱਖਦੀ ਸੀ ਆਪਦੇ ਮਨ 'ਚ, ਜਿਵੇਂ ਆਪਾਂ ਇੱਕ ਧੀ ਨੂੰ ਮਾਂ ਪਿਓ ਹਮੇਸ਼ਾ ਹੀ ਪਾਲਦਾ ਹੁੰਦਾ ਵੀ ਇੱਜ਼ਤ ਨਾਲ ਰਹੀਂ, ਸਾਡੀ ਇੱਜ਼ਤ ਰੱਖੀਂ, ਉਹ ਚੀਜ਼ਾਂ ਫਿਰ ਇੱਕ ਧੀ ਦੇ ਮਨ 'ਚ ਨਾ ਘਰ ਕਰ ਜਾਂਦੀਆਂ ਵੀ ਮੈਂ ਆਪਦੇ ਮਾਂ ਪਿਓ ਦੀ ਇੱਜ਼ਤ ਹੀ ਰੱਖਾਂ, ਹਮੇਸ਼ਾ ਐਂ ਰਹਾਂ। ਫਿਰ ਮੈਂ ਚੁੱਪ ਹੀ ਕਰ ਜਾਂਦੀ ਸੀ, ਮੈਂ ਕਦੇ ਜਾ ਕੇ ਆਪਦੇ ਪੇਕੇ ਪਿੰਡ ਕੁਛ ਦੱਸਦੀ ਨਹੀਂ ਸੀ। ਇੱਥੇ ਜਿਵੇਂ ਕੁੱਟਦੇ ਮਾਰਦੇ ਮੈਨੂੰ ਮੇਰੇ ਸਹੁਰਾ ਪਰਿਵਾਰ, ਬਸ ਉਵੇਂ ਮੈਂ ਰਹੀ ਜਾਂਦੀ ਰਹਿੰਦੀ ਸੀਗੀ, ਕਦੇ ਮੈਂ ਸ਼ਿਕਾਇਤ ਨਹੀਂ ਕੀਤਾ ਸੀ।